ਵਾਰਡ ਨੰਬਰ 1 ਦੇ ਵਿੱਚ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾ ਕੇ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ। ਔਰ ਸ਼ਹੀਦ ਭਗਤ ਸਿੰਘ ਨੇ ਇਹ ਸੰਸਾਰ ਲਈ ਉਮਰ ਬਹੁਤ ਥੋੜ੍ਹੀ ਲੈ ਕੇ ਆਇਆ, 23-24 ਸਾਲ ਦੀ ਉਮਰ ਦੇ ਵਿੱਚ ਆਪਣਾ ਉਹ ਜਿਹੜਾ ਉਹਦਾ ਮਾਲਕ ਨੇ ਉਹਨੂੰ ਜਿਹੜਾ ਕੰਮ ਦਿੱਤਾ ਸੀ, ਉਹ ਪੂਰਾ ਕਰਕੇ ਚਲਿਆ ਗਿਆ। ਔਰ ਉਹ ਜਿਹੜੇ ਪੂਰਨੇ ਪਾ ਗਿਆ, ਅੱਜ ਅਸੀਂ ਯਾਦ ਕਰਕੇ ਆਪਣੇ ਲੋਕਾਂ ਨੂੰ, ਆਪਣੇ ਸਾਥੀਆਂ ਨੂੰ ਸਿਰਫ ਉਹਦੇ ਪੂਰਨਿਆਂ ਦੀ ਯਾਦ ਹੀ ਦਿਵਾਉਣੀ ਚਾਹੁੰਦੇ ਹਾਂ ਕਿ ਅਸੀਂ ਸਾਰੇ ਉਹਦੇ ਪੂਰਨਿਆਂ 'ਤੇ ਚੱਲੀਏ। ਤੇ ਔਰ ਪੂਰਨਾ ਉਹਦਾ ਵੱਡੀ ਚੀਜ਼ ਭਗਤ ਸਿੰਘ ਦੀ ਇਹ ਹੀ ਕਿ ਇਹ ਜਿਹੜਾ ਇੱਥੇ ਸੰਸਾਰ ਦੇ ਉੱਤੇ ਆ ਗਏ ਆ, ਇੱਥੇ ਮਨੁੱਖ ਨੂੰ ਮਨੁੱਖ ਨਾ ਖਾਵੇ, ਬੰਦੇ ਨੂੰ ਬੰਦਾ ਨਾ ਖਾਵੇ, ਹਰੇਕ ਬੰਦਾ ਆਪੋ ਆਪਣੇ ਹੱਕ ਦੀ ਖਾਵੇ, ਕਿਸੇ ਦੀ ਕੋਈ ਲੁੱਟ ਨਾ ਕਰੇ। ਔਰ ਅੱਜ ਸਾਡਾ ਉਹਨਾਂ ਦੇ ਪੂਰਨਿਆਂ ਦੇ ਚੱਲਣ ਦਾ ਵੱਡਾ ਮਕਸਦ ਇਹ ਯਾਦ ਦਿਵਾਉਣ ਦਾ ਇਹੀ ਹੈ ਕਿ ਅਸੀਂ ਵੀ ਉਸ ਚੀਜ਼ 'ਤੇ ਪਹਿਰਾ ਲਈਏ, ਅਸੀਂ ਨਾ ਕਿਸੇ ਨੂੰ ਖਾਈਏ। ਔਰ ਬਹੁਤ ਸਾਰੀਆਂ ਬੁਰਾਈਆਂ ਸਮਾਜ ਦੇ ਵਿੱਚ ਅੱਜ ਵੀ ਐਸੀਆਂ ਨੇ ਜਿਹੜੀਆਂ ਭਗਤ ਸਿੰਘ ਤੋਂ ਬਾਅਦ ਵੀ ਸਾਡੇ ਸਾਹਮਣੇ ਆਉਂਦੀਆਂ ਨੇ। ਅਸੀਂ ਉਹਨਾਂ ਸਾਰੀਆਂ ਬੁਰਾਈਆਂ ਦੇ ਅਗੇਂਸਟ ਜਿਵੇਂ ਭਗਤ ਸਿੰਘ ਲੜਿਆ, ਅਸੀਂ ਵੀ ਲੜੀਏ। ਜਿੱਥੇ ਹੱਕ ਆ ਉਹਦੀ ਗੱਲ ਕਰੀਏ, ਜਿੱਥੇ ਸੱਚ ਆ ਉਹਦੀ ਗੱਲ ਕਰੀਏ, ਜਿੱਥੇ ਝੂਠ ਤੇ ਫਰੇਬ ਆ ਉਹਦੀ ਨਿੰਦਿਆ ਕਰੀਏ ਔਰ ਲੋਕਾਂ ਨੂੰ ਆਪਣੀ ਜ਼ਿੰਦਗੀ ਸੱਚੇ ਰਾਹ 'ਤੇ ਚੱਲਣ ਦੀ ਗੱਲ ਕਰੀਏ। ਆਮ ਤੌਰ 'ਤੇ ਸਾਡੇ ਲੋਕਾਂ 'ਚ ਇਹ ਵਿਚਾਰ ਬਣਦਾ, ਕਈ ਵਾਰ ਚੱਲਦਾ ਰਿਹਾ ਸਾਡੇ ਸਮਾਜ ਦੇ ਵਿੱਚ ਕਿ ਭਗਤ ਸਿੰਘ ਜੇ ਫਲਾਣਾ ਬੰਦਾ ਆਉਂਦਾ ਤਾਂ ਭਗਤ ਸਿੰਘ ਬਚ ਸਕਦਾ ਸੀ, ਜੇ ਫਲਾਣਾ ਲੀਡਰ ਆ ਗੱਲ ਕਰ ਦਿੰਦਾ ਭਗਤ ਸਿੰਘ ਬਚ ਸਕਦਾ ਸੀ। ਪਰ ਭਗਤ ਸਿੰਘ ਜਿਹੜੇ ਉਦੇਸ਼ ਨੂੰ ਲੈ ਕੇ ਜਨਮ ਲਿਆ ਜਿਹੜਾ, ਉਹ ਭਗਤ ਸਿੰਘ ਨੇ ਆਪਣਾ ਉਦੇਸ਼ ਪੂਰਾ ਕਰ ਲਿਆ ਸੀ। ਭਗਤ ਸਿੰਘ ਇਹ ਬਾਖੂਬੀ ਜਾਣਦਾ ਸੀ। ਭਗਤ ਸਿੰਘ ਦਾ ਫਾਦਰ ਜਦੋਂ ਉਹਨੂੰ ਜੇਲ੍ਹਾਂ 'ਚ ਮਿਲਦਾ ਰਿਹਾ ਜਾਂ ਉਹਦੇ ਪਰਿਵਾਰ ਦੇ ਜੀਅ ਮਿਲਦੇ ਰਹੇ ਆ, ਤੇ ਉਹ ਫਾਦਰ ਉਹਦਾ ਜਿਵੇਂ ਪੁੱਤ ਨਾਲ ਪਿਆਰ ਹੁੰਦਾ ਤੇ ਉਹਦੀ ਕੋਸ਼ਿਸ਼ ਮੇਰਾ ਪੁੱਤ ਵਕੀਲ ਆਵੇ, ਕੋਈ ਬਾਜੇ, ਮੇਰਾ ਪੁੱਤ ਬਾਜੇ, ਮੈਂ ਵਕੀਲ ਕਰਾਂ ਨਾ ਕਰਾਂ, ਕੋਈ ਅਪੀਲ ਕਰਾਂ। ਭਗਤ ਸਿੰਘ ਨੂੰ ਬੜੀ ਮਤਲਬ ਓਪਨਲੀ ਮਨਾ ਕਰਦਾ ਸੀ ਕਿ ਮੈਨੂੰ ਤੁਸੀਂ ਬਚਾਉਣ ਦੀ ਕੋਈ ਕੋਸ਼ਿਸ਼ ਨਾ ਕਰੋ, ਮੈਂ ਆਪਣਾ ਜਿਹੜਾ ਏਜੰਡਾ ਲੈ ਕੇ ਆਇਆ ਹਾਂ, ਜੋ ਮੇਰਾ ਆਚਾਰ ਸੀ, ਜੋ ਮੈਂ ਆਪਣਾ ਵਿਹਾਰ ਲੋਕਾਂ 'ਚ ਦੱਸਣਾ ਸੀ, ਮੈਂ ਦੱਸ ਚੁੱਕਾ ਵਾਂ। ਔਰ ਹਮੇਸ਼ਾ ਉਹ ਜਿਹੜਾ ਜ਼ੁਲਮ ਦੇ ਖਿਲਾਫ ਲੜਿਆ ਔਰ ਜ਼ੁਲਮ ਦੇ ਖਿਲਾਫ ਲੜਦੇ ਹੋਏ ਬੜੀ ਛੋਟੀ ਉਮਰ 'ਚ, ਜਦੋਂ ਲੋਕ ਮਾਂ ਪਿਓ ਬੱਚਿਆਂ ਦੇ ਸ਼ਗਨ ਮਨਾਉਂਦੇ, ਉਸੇ ਉਮਰ 'ਚ ਉਹ ਸ਼ਹੀਦੀ ਪਾ ਗਿਆ। ਇਸ ਕਰਕੇ ਸਾਡਾ ਸਾਰਿਆਂ ਦਾ ਭਗਤ ਸਿੰਘ ਨੂੰ ਸਲਾਮ ਹੈ। ਔਰ ਮੈਂ ਭਗਤ ਸਿੰਘ ਦਾ ਨਾਅਰਾ ਜਿਹੜਾ ਆਮ ਤੌਰ 'ਤੇ ਸਾਡੇ ਨਾਅਰਾ ਤੇ ਬਹੁਤ ਪੁਰਾਣਾ ਵੈਸੇ, ਪਰ ਸਾਡੇ ਭਾਰਤ ਦੀ ਸੰਸਕ੍ਰਿਤੀ ਸਮਝਦੇ ਹਾਂ ਕਿ ਭਗਤ ਸਿੰਘ ਨੇ ਹੀ ਕੱਢਿਆ, ਉਹ ਨਾਅਰਾ ਬੁਲਾ ਕੇ ਆਪਣੀ ਬਾਣੀ ਨੂੰ ਵਿਰਾਮ ਦੇਵਾਂਗਾ। ਇਨਕਲਾਬ ਇਨਕਲਾਬ
ਜਿੰਦਾਬਾਦ! ਜਿੰਦਾਬਾਦ!
ਅੱਜ ਭਾਰਤ ਦੇ ਉਸ ਮਹਾਨ ਸਪੂਤ, ਜਿਹੜੇ ਭਾਰਤ ਦੀ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਇੱਕ ਚਾਨਣ ਮਨਾਰਾ ਸਾਬਤ ਹੋਇਆ ਤੇ ਜਿਨ੍ਹੇ ਦੇਸ਼ ਭਰ ਦੇ ਵਿੱਚ ਆਜ਼ਾਦੀ ਲਈ ਇੱਕ ਲਹਿਰ ਜਿਹੜੀ ਹੈ ਚੱਲੀ ਕੁਰਬਾਨੀਆਂ ਦੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਰੀਂ ਤੇ ਉਹਨਾਂ ਦੇ ਸਾਥੀਆਂ ਦਾ ਸ਼ਹੀਦੀ ਦਿਹਾੜਾ ਜਿਹੜਾ ਹੈ ਉਹ ਮਨਾ ਰਹੇ ਹਾਂ।
ਹਰ ਸਾਲ ਸਰਦਾਰ ਬਲਕਾਰ ਸਿੰਘ ਜੀ ਸੋਹਲ ਹੋਰੀਂ ਆਪਣੇ ਗ੍ਰਹਿ ਵਿਖੇ ਇਸ ਪਾਵਨ ਪਵਿੱਤਰ ਦਿਹਾੜੇ ਨੂੰ, ਇਸ ਆਜ਼ਾਦੀ ਦੇ ਮਹਾਨ ਦਿਹਾੜੇ ਨੂੰ, ਉਸ ਮਹਾਨ ਪੰਜਾਬੀ ਸਪੂਤ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਹਰ ਸਾਲ ਇਹ ਦਿਵਸ ਮਨਾਉਂਦੇ ਨੇ। ਇਹਨਾਂ ਦਾ ਇਹ ਜਿਹੜਾ ਉਪਰਾਲਾ ਹੈ, ਮੈਂ ਸਮਝਦਾ ਬਹੁਤ ਸ਼ਲਾਘਾਯੋਗ, ਪ੍ਰਸ਼ੰਸਾਯੋਗ ਹੈ। ਉਹੀ ਇਹ ਜਿਹੜਾ ਇੱਕ ਤਰ੍ਹਾਂ ਦੇ ਨਾਲ ਦਿਹਾੜਾ ਅਸੀਂ ਮਨਾਉਂਦੇ ਹਾਂ, ਸਾਨੂੰ ਯਾਦ ਕਰਾਉਂਦਾ ਕਿ ਕਿਵੇਂ ਸ਼ਹੀਦ ਭਗਤ ਸਿੰਘ ਇੰਨੀ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਇੱਕ ਆਜ਼ਾਦੀ ਦੇ ਲਈ ਜਿਹੜਾ ਲਹਿਰ ਚਲਾਈ ਐਂਡ ਜਿਸ ਸਿਦਕ ਦੇ ਨਾਲ ਉਹ ਆਪਣੇ ਅੰਜਾਮ ਤੱਕ, ਫਾਂਸੀ ਤੱਕ ਪਹੁੰਚੇ ਨੇ, ਮੈਂ ਸਮਝਦਾ ਦੁਨੀਆ ਦੇ ਇਤਿਹਾਸ ਵਿੱਚ ਇਹਦੀ ਕੋਈ ਮਿਸਾਲ ਨਹੀਂ ਮਿਲਦੀ। ਉਹਨਾਂ ਕੋਲ ਬੇਸ਼ੁਮਾਰ ਅਨੇਕ ਮੌਕੇ ਆਏ ਕਿ ਤੁਸੀਂ ਇਸ ਸਜ਼ਾ ਤੋਂ ਬਚ ਸਕਦੇ ਆ, ਚੰਗਾ ਜੀਵਨ ਜਿਉ ਸਕਦੇ ਆ, ਬਹੁਤ ਲਾਲਚ ਵੀ ਦਿੱਤੇ ਗਏ, ਪਰ ਫਿਰ ਵੀ ਉਹਨਾਂ ਨੇ ਜਿਹੜਾ ਹੈ, ਉਹਨਾਂ ਨੇ ਕਿਹਾ ਕਿ ਮੈਂ ਜਿਹੜਾ ਸ਼ਹੀਦ ਹੋ ਕੇ ਜੋ ਭਾਰਤ ਲਈ ਕਰ ਸਕਦਾ, ਮੈਂ ਜਿਉਂਦੇ ਰਹਿ ਕੇ ਉਹ ਨਹੀਂ ਕਰ ਸਕਦਾ। ਭਾਈ ਰਣਧੀਰ ਸਿੰਘ ਹੋਰੀਂ ਵੀ ਜਦੋਂ ਉਹਨਾਂ ਨੂੰ ਮਿਲੇ ਜਾਂ ਜਿਹੜੇ ਵੀ ਵਿਦਵਾਨ ਸੱਜਣ ਜੇਲ੍ਹ ਦੇ ਵਿੱਚ ਲਾਹੌਰ ਵਿੱਚ ਉਹਨਾਂ ਨੂੰ ਮਿਲਦੇ ਰਹੇ, ਉਹਨਾਂ ਦੀ ਵਿਦਵਤਾ ਤੋਂ ਵੀ ਪ੍ਰਭਾਵਿਤ ਇੰਨਾ ਹੋਏ ਕਿ ਉਹ ਆਖਰੀ ਵੇਲੇ ਤੱਕ ਆਪਣੀ ਉਹਨਾਂ ਨੇ ਅਧਿਐਨ ਪੜ੍ਹਾਈ ਜਿਹੜੀ ਹੈ ਜਾਰੀ ਰੱਖੀ। ਐਂਡ ਜਿਸ ਢੰਗ ਦੇ ਨਾਲ ਉਹਨਾਂ ਦੀਆਂ ਡਾਇਰੀਆਂ, ਉਹਨਾਂ ਦੀਆਂ ਲਿਖਤਾਂ, ਉਹਨਾਂ ਦੇ ਭਾਸ਼ਣ, ਉਹਨਾਂ ਦੀਆਂ ਜੋ ਵੀ ਰੈਲਿਕਸ, ਜੋ ਉਹਨਾਂ ਦੀਆਂ ਵਸਤੂਆਂ ਨੇ ਜਿਹੜੀਆਂ ਅਜਾਇਬ ਘਰਾਂ ਵਿੱਚ ਜਾਂ ਬੰਗਾ ਦੇ ਵਿੱਚ ਅੱਜ ਵੀ ਮਿਲਦੀਆਂ ਨੇ, ਉਹ ਇੱਕ ਤਰ੍ਹਾਂ ਦੇ ਨਾਲ ਸਾਨੂੰ ਸੇਧ ਦਿੰਦੀਆਂ ਨੇ। ਸਾਡੇ ਰਾਜਨੀਤਿਕ ਜੀਵਨ ਜਿਊਣ ਵਾਲੇ ਲੋਕਾਂ ਲਈ ਵੀ ਉਹ ਚਾਨਣ ਮਨਾਰਾ ਨੇ ਕਿ ਜਿਹੜੀ ਦੇਸ਼ ਸੇਵਾ ਹੈ, ਉਹ ਕੁਰਬਾਨੀਆਂ ਦਾ ਨਾਂ ਹੈ, ਉਹ ਲਾਲਚਾਂ ਦਾ ਨਾਂ ਨਹੀਂ। ਦੇਸ਼ ਸੇਵਾ ਜਿਹੜੀ ਹੈ, ਉਹ ਆਪਾ ਵਾਰਨ ਦਾ ਨਾਂ ਹੈ, ਉਹ ਆਪਾ ਪਾਲਣ ਦਾ ਨਾਂ ਨਹੀਂ ਹੈ। ਤੇ ਜੇ ਅਸੀਂ ਉਹਨਾਂ ਦੀ ਸਿੱਖਿਆਵਾਂ ਤੇ ਚੱਲੀਏ ਤੇ ਮੈਂ ਸਮਝਦਾ ਭਾਰਤ ਜਿਹੜਾ ਹੈ, ਉਹ ਦੁਨੀਆ ਦਾ ਇੱਕ ਆਦਰਸ਼ਕ ਦੇਸ਼ ਜਿਹੜਾ ਬਣ ਸਕਦਾ। ਅਸੀਂ ਉਹਨਾਂ ਨੂੰ ਨਾ ਕੇਵਲ ਯਾਦ ਹੀ ਕਰਨਾ ਹੈ, ਬਲਕਿ ਉਹਨਾਂ ਦੇ ਦੱਸੇ ਮਾਰਗ ਤੇ ਚੱਲਣ ਦੀ ਕੋਸ਼ਿਸ਼ ਵੀ ਕਰਨੀ ਹੈ। ਇਹੀ ਉਹਨਾਂ ਨੂੰ ਵੱਡੀ ਸ਼ਰਧਾਂਜਲੀ ਹੋਏਗੀ।
ਅੱਜ ਜੀ ਉਸ ਸ਼ਖਸੀਅਤ ਨੂੰ, ਉਸ ਵਿਅਕਤੀ ਨੂੰ ਜਿਹਨੇ ਇਸ ਦੇਸ਼ ਦੀ ਆਜ਼ਾਦੀ ਦੇ ਲਈ ਆਪਣਾ ਜੀਵਨ ਕੁਰਬਾਨ ਕੀਤਾ। ਅੱਜ ਦੇ ਦਿਨ ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੇ ਨੌਜਵਾਨਾਂ ਦੀ ਜਿਹੜੀ ਕੁਰਬਾਨੀ ਹੋਈ ਔਰ ਜਿਨ੍ਹਾਂ ਦਾ ਜਜ਼ਬਾ ਸੀ ਦੇਸ਼ ਨੂੰ ਆਜ਼ਾਦ ਕਰਾਉਣ ਦਾ, ਉਹਨਾਂ ਨੇ ਕੁਰਬਾਨੀ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ "सरफरोशी की तमन्ना अब हमारे दिल में है, देखना है जोर कितना बाज़ुए कातिल में है, वक्त आने पर बता देंगे तुझे ऐ आसमां, अभी हम क्या बताएं क्या हमारे दिल में है।" ਉਹਨਾਂ ਦੇ ਜਿਹੜੀ ਦਿਲ ਦੇ ਵਿੱਚ ਸੀ, ਉਹ ਆਜ਼ਾਦੀ ਸੀ ਔਰ ਆਜ਼ਾਦੀ ਉਹਨਾਂ ਲੈ ਕੇ ਦਿੱਤੀ, ਲੇਕਿਨ ਆਪਣੀ ਜੀਵਨ ਕੁਰਬਾਨ ਕਰਕੇ ਉਹਨਾਂ ਨੇ। ਤੇ ਅੱਜ ਸਿਰਫ ਅੱਜ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਜਿਹੜੀ ਸਾਡੀ ਇਹੋ ਹੀ ਹੋਏਗੀ ਕਿ ਨੌਜਵਾਨਾਂ ਨੂੰ ਭਗਤ ਸਿੰਘ ਦਾ ਜਿਹੜਾ ਅਨੁਸਰਨ ਕਰਨਾ ਚਾਹੀਦਾ ਹੈ। ਇਹ ਜਿਹੜੇ ਨਸ਼ੇ ਨੇ, ਇਹ ਨੌਜਵਾਨ ਇਸ ਪੰਜਾਬ ਦੇ ਅੰਦਰ ਜਿਹੜਾ ਨਸ਼ਾ ਵਧਿਆ, ਉਹਦਾ ਇੱਕੋ ਇੱਕ ਬਚਾਅ ਜਿਹੜਾ ਉਹ ਇਹੋ ਹੋ ਸਕਦਾ ਕਿ ਆਪਾਂ ਨੂੰ ਭਗਤ ਸਿੰਘ ਜੀ ਦੀ ਉਹ ਫਿਲਾਸਫੀ, ਦੇਸ਼ ਦੀ ਫਿਲਾਸਫੀ, ਦੇਸ਼ ਦੀ ਆਜ਼ਾਦੀ ਦੇ ਲਈ ਫਿਲਾਸਫੀ ਜਿਹੜਾ ਆਪਣਾ ਜੀਵਨ ਦਾਨ ਦੇ ਕੇ ਉਹਨਾਂ ਨੇ ਕੀਤੀ ਤੇ ਲੋਕ ਯਾਦ ਕਰਦੇ ਜਿਹੜੇ ਦੇਸ਼ ਲਈ। ਅੱਜ ਅਸੀਂ ਭਗਤ ਸਿੰਘ ਨੂੰ, ਬਲਕਾਰ ਸਿੰਘ ਸੋਹਲ ਜੀ ਸਾਡੇ ਇੱਕ ਲੀਡਰ ਵੀ ਨੇ ਇੱਥੋਂ ਦੇ ਇਸ ਇਲਾਕੇ ਦੇ ਅੰਦਰ, ਔਰ ਵੀ ਸਾਡੇ ਲੋਕ ਇੱਥੇ ਦੇ ਮਹੱਲੇ ਦੇ ਲੋਕਾਂ ਨੇ, ਬੰਟੂ ਜੀ ਵੀ ਖੜ੍ਹੇ ਨੇ, ਔਰ ਵੀ ਜਿਹੜੇ ਸਾਡੇ ਸਾਥੀ ਆਏ ਨੇ, ਇਹਨਾਂ ਨੇ ਸਾਂਝੇ ਤੌਰ ਤੇ ਸ਼ਰਧਾਂਜਲੀ ਦਿੱਤੀ ਆ। ਇਹੋ ਸੱਚੀ ਸ਼ਰਧਾਂਜਲੀ ਕਿ ਉਹਨਾਂ ਦੇ ਪਾਈ ਹੋਈ ਕੁਰਬਾਨੀ ਨੂੰ ਦਾ ਮੁੱਲ ਤਾਂ ਹੀ ਪੈ ਸਕਦਾ ਕਿ ਜੇ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲੀਏ ਜੀ। ਇਨਕਲਾਬ ਜਿੰਦਾਬਾਦ।